ਇਸ ਕੰਮ ਵਾਸਤੇ ਯੋਗਦਾਨ ਵੀ ਮੇਰਾ ਸਾਰਿਆਂ ਤੋਂ ਬੜਾ ਹੈ। ਅੱਗੇ ਨੂੰ ਹੋ ਜਾਓ। ਵੀਰ ਜੀ ਬੋਲਣ ਲੱਗ
Sukhbir Singh ji Badal ਦਾ ਨਾਮ ਪ੍ਰਪੋਜ਼ ਕਰਦਾ।
ਨਾਮ ਦੀ ਪ੍ਰਪੋਜ਼ਲ ਦਿੱਤੀ ਹੈ ਭੁੰਦੜ ਸਾਹਿਬ ਨੇ, ਸੈਕੰਡ ਕੀਤਾ ਹੈ ਸਰਨਾ ਸਾਹਿਬ ਨੇ, ਤੇ ਮੈਂ ਸਮਝਦਾ ਕਿ ਸਾਰੇ ਜਿਹੜੇ ਦੁਸ਼ਟ ਹੈ ਅੱਜ ਉਹ ਆਪਣੀ ਆਪਣੀ ਥਾਂ ਸਮਾ ਜਾਣਗੇ, ਕਿਉਂਕਿ ਜਦ ਸ਼ੇਰ ਘੁਰਨਿਓਂ ਨਿਕਲ ਆਵੇ ਗਿੱਦੜ ਦਿਖਦੇ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾ ਨਾਮ ਜਿਹੜਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਪ੍ਰਪੋਜ਼ ਹੋਇਆ।
ਉਹ ਕੋਈ ਨਾਮ ਨਹੀਂ, ਇੱਕੋ ਹੀ ਨਾਮ ਹੈ,
ਜੇ ਹੋਰ ਕੋਈ ਨਾਮ ਪ੍ਰਪੋਜ਼ ਕਰਨਾ ਚਾਹੁੰਦਾ ਕਿਸੇ ਦਾ, ਡੈਮੋਕ੍ਰੈਟਿਕ ਪ੍ਰਕਿਰਿਆ, ਕੋਈ ਉੱਪਰ ਆਏ, ਉੱਪਰ ਆਏ ਆ ਜਾਓ ਜੀ। ਬੇਨਤੀ ਹੈ, ਮੈਂ ਇੱਕ ਵਾਰੀ ਇੱਕ ਵਾਰੀ ਫੇਰ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਡੈਮੋਕ੍ਰੈਟਿਕ ਪ੍ਰਕਿਰਿਆ, ਜੇ ਕੋਈ ਵੀ ਕਿਸੇ ਹੋਰ ਦਾ ਨਾਮ ਪ੍ਰਧਾਨ ਵਾਸਤੇ ਪ੍ਰਪੋਜ਼ ਕਰਨਾ ਚਾਹੁੰਦਾ ਤਾਂ ਖੁੱਲ੍ਹੀ ਛੁੱਟੀ।
ਚੀਮਾ ਸਾਹਿਬ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ। ਚੀਮਾ ਸਾਹਿਬ, ਸਾਰੇ ਨਾਮ ਪ੍ਰਪੋਜ਼ ਕਰਨਾ ਚਾਹੁੰਦੇ ਆ, ਪਰ ਵਾਰ-ਵਾਰ ਸੁਖਬੀਰ ਸਿੰਘ ਬਾਦਲ ਦਾ ਕਰਨਾ ਚਾਹੁੰਦੇ ਆ। ਜੇ ਸਾਰੀ ਦਿਹਾੜੀ ਲਾਉਣੀ ਹੈ, ਬਾਦਲ ਨਹੀਂ ਮੰਨ ਲਓ।
ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਸਾਹਮਣੇ ਨਹੀਂ ਆਇਆ। ਰਾਣੀਕੇ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਆਪ ਜੀ ਦੇ ਮੁੱਖ ਚੋਣ ਅਧਿਕਾਰੀ ਨੇ ਕਿ ਉਹ ਵਿਜੇਤਾ ਦਾ ਨਾਮ ਵੈਸੇ ਤਾਂ ਕਲੀਅਰ ਹੀ ਹੈ, ਪਰ ਉਹਨਾਂ ਨੇ ਅਨਾਉਂਸ ਕਰਨਾ, ਕਿਰਪਾ ਕਰਕੇ ਰਾਣੀਕੇ ਸਾਹਿਬ।
ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਔਰ ਪ੍ਰਧਾਨ ਚੁਣ ਕੇ ਜਿਹੜੇ ਸਾਡੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣਿਆ, ਵਧਾਈ ਵੀ ਦਿੰਦਾ, ਜਿੱਥੇ ਨਾਲ ਡਿਕਲੇਅਰ ਵੀ ਕਰਦਾ ਕਿ ਉਹ ਅੱਜ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਜਿਹੜੀ ਉਹ ਚੜ੍ਹਦੀ ਕਲਾ ਦੇ ਨਾਲ ਸਾਂਭਣ।
ਚੀਮਾ ਜੀ, ਚੀਮਾ ਜੀ ਨੂੰ ਬੇਨਤੀ ਹੈ, ਬੀਬਾ ਹਰਸਿਮਰਤ ਕੌਰ ਜੀ, ਉਹਨਾਂ ਦਾ ਬਹੁਤ ਵੱਡਾ ਉਹਨਾਂ ਦਾ ਵੀ ਯੋਗਦਾਨ ਹੈ। ਹੁਣ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਬੈਠੋ।